ਅੱਜ Surjit Bajakhana YouTube channel ਤੇ ਦੱਸਦੇ ਹੋਏ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਜੀ USA ਤੋਂ, ਤੇ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਸਾਡੇ ਬ੍ਰਿਸਬੇਨ ਆਸਟ੍ਰੇਲੀਆ ਤੇ। ਪਰ ਇਹ ਖੁਸ਼ੀ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਪਿਛਲੀ ਵਾਰ ਵੀ ਸਾਡੇ ਕੋਲ ਇੱਥੇ ਕੈਂਪ ਲਾ ਕੇ ਗਏ ਸੀ ਤੇ ਕਾਫੀ ਸੰਗਤ ਗੁਰੂ ਘਰ ਨਾਲ ਜੁੜੀ ਸੀ। ਸਾਡੇ ਬਜ਼ੁਰਗ ਨੇ, ਸਾਡੇ ਵੱਡੇ ਨੇ, ਸਾਡੇ ਇੱਥੇ ਬਹੁਤ ਸਤਿਕਾਰਯੋਗ ਨੇ। ਤਾਂ ਅਸੀਂ ਬੇਨਤੀ ਕਰਾਂਗਾ ਕਿ ਸਰਦਾਰ ਗੁਰਚਰਨ ਸਿੰਘ ਜੀ ਤੁਹਾਨੂੰ ਦੱਸਣਗੇ ਵੀ ਉਹ ਕਿੱਦਾਂ ਤੁਹਾਨੂੰ ਗੁਰਬਾਣੀ ਨਾਲ ਜੁੜਨ ਦਾ ਕਿੰਨਾ ਸੌਖਾ ਤਰੀਕਾ, ਕਿਵੇਂ ਅਸੀਂ ਪ੍ਰੋਪਰ ਪੜ੍ਹ ਸੁਣ ਸਕਦੇ ਹਾਂ, ਕਿੱਦਾਂ ਆਪਣੀ ਜ਼ਿੰਦਗੀ ਦੇ ਵਿੱਚ ਅਸਲੀ ਰੂਪ ਦੇ ਵਿੱਚ ਪਹਿਚਾਣ, ਮਤਲਬ ਪਹਿਚਾਣ ਕਰਕੇ ਗੁਰਬਾਣੀ ਦੀ ਕਿੱਦਾਂ ਆਪਾਂ ਉਹਦੇ ਮੁਤਾਬਕ ਢਲ ਕੇ ਜਿਹੜਾ ਆਪਣਾ ਜੀਵਨ ਆ ਉਹ ਸਫਲਾ ਕਰ ਸਕਦੇ ਹਾਂ। ਮੈਂ ਬੇਨਤੀ ਕਰਾਂਗਾ ਸਰਦਾਰ ਗੁਰਚਰਨ ਸਿੰਘ ਜੀ ਨੂੰ, ਕਿਰਪਾ ਕਰਕੇ ਵੀ ਚੰਦ ਸ਼ਬਦਾਂ ਦੇ ਵਿੱਚ ਸਾਡੀ ਸੁਣਨ ਵਾਲੀ ਸੰਗਤ ਨੂੰ ਜ਼ਰੂਰ ਵਿਆਖਿਆ ਸਹਿਤ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੇ ਇਹ ਤਾਂ ਬਹੁਤ ਸੁਣਿਆ ਹੋਵੇਗਾ, ਬੱਚਿਆਂ ਦੇ ਕੈਂਪ ਮੋਸਟਲੀ ਹਰ ਗੁਰਦੁਆਰੇ 'ਚ ਲੱਗਦੇ ਹੈ, ਕਲਾਸਾਂ ਵੀ ਲੱਗਦੀਆਂ ਹਨ। ਕਿਤੇ ਕਿਤੇ ਨੌਜਵਾਨਾਂ ਦਾ, ਯੂਥ ਦਾ ਕੈਂਪ ਵੀ ਲੱਗਦਾ ਹੈ, ਰੇਅਰ, ਥੋੜ੍ਹਾ ਥੋੜ੍ਹਾ। ਪਰ ਆਪ ਜੀ ਸੁਣ ਕੇ ਹੈਰਾਨ ਹੋਵੋਗੇ ਵੀ ਮਾਂ-ਪਿਓ ਦਾ ਕੈਂਪ, ਪੇਰੈਂਟਸ ਵਰਕਸ਼ਾਪ ਜਿਹੜੀ ਹੈ, ਉਹ ਨਾ ਮਾਤਰ ਹੀ ਲਾਈ ਜਾਂਦੀ ਹੈ, ਐਂ ਕਹਿ ਲਓ। ਬੱਚੇ ਗੁਰਦੁਆਰੇ, ਸਕੂਲਾਂ ਦੇ ਵਿੱਚ ਹਫ਼ਤੇ ਵਿੱਚ ਇੱਕ ਦਿਨ ਆਉਂਦੇ ਹੈ and they learn something. ਪਰ ਇਹੀ ਬੱਚੇ ਤੁਹਾਡੇ ਕੋਲ, ਮਾਂ-ਪਿਓ ਕੋਲ 365 ਦਿਨ ਆਉਂਦੇ ਹੈ। ਅਗਰ ਅਸੀਂ ਮਾਂ-ਪਿਓ ਆਪਣੇ ਘਰ ਦੇ ਵਿੱਚ ਸਿਰਫ 15 ਮਿੰਟ ਵੀ ਅਗਰ ਰੋਜ਼ ਆਪਣੇ ਬੱਚਿਆਂ ਨੂੰ ਡਿਫਰੈਂਟ ਏਜ ਵਾਈਜ਼ ਗੁਰਬਾਣੀ ਤੇ ਹੋਰ ਜਿਹੜੇ ਸਬਜੈਕਟ ਹੈ, ਇਤਿਹਾਸ ਆਦਿ ਨਾਲ ਜੋੜੀਏ, ਤਾਂ they can learn more and more. ਤਾਂ ਉਹਦੇ 'ਚ ਆਪ ਸਾਰਿਆਂ ਨੂੰ ਬੇਨਤੀ ਹੈ, ਜੋ ਗੁਰਦੁਆਰਾ ਦੀ ਮੈਨੇਜਮੈਂਟ ਵੱਲੋਂ ਪੇਰੈਂਟਸ ਕੈਂਪ, ਪੇਰੈਂਟ ਵਰਕਸ਼ਾਪ ਦਾ ਅਰੇਂਜ ਕੀਤਾ ਜਾ ਰਿਹਾ ਹੈ। ਡੇਟ ਅਜੇ ਫਾਈਨਲ ਨਹੀਂ ਹੈ, ਬਟ ਹੋਪਿੰਗ, ਅਸੀਂ ਉਮੀਦ ਕਰਦੇ ਹਾਂ ਵੀ ਮਈ ਦੇ ਮਿਡਲ ਆਫ ਜਿਹੜਾ ਹੈ ਉਹ ਅਸੀਂ ਕੈਂਪ ਲਾਵਾਂਗੇ। ਪੇਰੈਂਟਸ ਕੈਂਪ, ਫਿਰ ਧਿਆਨ ਨਾਲ ਸੁਣਨਾ ਹੈ, ਮਾਤਾ ਪਿਤਾ ਦਾ ਕੈਂਪ, ਪੇਰੈਂਟਸ ਕੈਂਪ। ਹੁਣ ਉਹਦੇ 'ਚ ਸਿੱਖਣਾ ਕੀ ਹੈ ਤੇ ਕਿਵੇਂ ਹੈ?
ਸਭ ਤੋਂ ਪਹਿਲਾਂ ਏਜ ਵਾਈਜ਼ ਅਸੀਂ ਬੱਚਿਆਂ ਨੂੰ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਕਿਵੇਂ ਸਟੱਡੀ ਕਰਾ ਸਕਦੇ ਹਾਂ, that we need to understand. Just like example, ਜਨਮ ਤੋਂ 4 ਸਾਲ ਦੇ ਬੱਚੇ ਨੂੰ ਅਸੀਂ ਮਾਪਿਓ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਟੱਡੀ ਕਿਵੇਂ ਕਰਾਈਏ, that I will let you know in a proper syllabus, ਇੱਕ ਇੱਕ ਕਰਕੇ ਕਿਵੇਂ ਸਮਝਾਉਣਾ ਹੈ। ਫਿਰ ਅਗੇਨ ਜਨਮ ਤੋਂ 4 ਸਾਲ, ਜਨਮ means second or third day hospital ਦਾ ਬੱਚਾ, ਮਾਂ ਘਰ ਆ ਜਾਂਦੇ ਹੈ and we are start from the same time. ਫਿਰ ਉਸ ਤੋਂ ਬਾਅਦ ਅਸੀਂ ਸਮਝਾਂਗੇ 5 ਤੋਂ 9 ਸਾਲ ਦੇ ਬੱਚਿਆਂ ਨੂੰ ਅਸੀਂ ਗੁਰਬਾਣੀ ਪ੍ਰਤੀ ਉਹਨਾਂ ਦੇ ਮਨ ਜੀਵਨ ਵਿੱਚ ਪਿਆਰ ਕਿਵੇਂ ਪੈਦਾ ਕਰੀਏ। ਬਿਨਾਂ ਪਿਆਰ ਤੋਂ ਕੋਈ ਕੰਮ ਹੁੰਦਾ ਨਹੀਂ ਹੈ, ਇਹ ਧਿਆਨ ਰੱਖਣਾ ਹੈ।
ਬਿਲਕੁਲ।
ਮੇਰਾ ਬਾਣੀ ਨਾਲ ਪਿਆਰ ਹੋਏਗਾ ਤੇ ਮੈਂ ਸਿੱਖਾਂਗਾ, ਸਮਝਾਂਗਾ। ਫਿਰ ਤੀਜਾ ਪੱਖ ਲੈਂਦੇ ਹਾਂ, 9 ਤੋਂ 15 ਸਾਲ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਇਨ ਟੱਚ ਕਿਵੇਂ ਕਰੀਏ। ਬੱਚੇ ਬਹੁਤ ਸਾਰੇ ਸਵਾਲ ਤੁਹਾਨੂੰ ਕਰਦੇ ਹੋਣਗੇ, ਮੰਮਾ ਆਹ ਕੀ ਹੈ, ਮੈਂ ਕਿਉਂ ਕਰਾਂ, ਵਗੈਰਾ ਵਗੈਰਾ। ਪਰ ਬਹੁਤ ਵਾਰੀ ਮਾਪੇ ਉਹਦਾ ਜਵਾਬ ਪ੍ਰੋਪਰ ਨਹੀਂ ਦੇ ਪਾਉਂਦੇ because they are not literate about that. ਮੈਂ ਇੱਕ ਐਗਜ਼ਾਮਪਲ ਲਵਾਂਗਾ, you may know or not. ਬੱਚੇ ਨੇ ਪੁੱਛਿਆ, ਮੱਥਾ ਕਿਉਂ ਟੇਕਣਾ ਹੈ? ਅਗਰ ਇਹ ਪੇਰੈਂਟਸ ਤੁਹਾਨੂੰ ਪੁੱਛੇ, ਤੁਸੀਂ ਕੀ ਜਵਾਬ ਦਿਓਗੇ? ਜਿਹੜੇ ਬੱਚੇ ਥੋੜ੍ਹੇ ਵੱਡੇ ਹੁੰਦੇ ਹੈ, ਜਿਸ ਏਜ ਦੀ ਥਰਡ ਸੈਸ਼ਨ ਦੀ ਗੱਲ ਕਰ ਰਹੇ ਹਾਂ, ਤੁਸੀਂ ਕਹਿੰਦੇ ਹੋ ਬੱਚੇ ਨੂੰ ਪਾਠ ਕਰਿਆ ਕਰ, ਨਿਤਨੇਮ ਕਰਿਆ ਕਰ, and same time he raise the question, ਮੈਂ ਪਾਠ ਕਿਉਂ ਕਰਾਂ, ਮੈਂ ਨਿਤਨੇਮ ਕਿਉਂ ਕਰਾਂ? Do you have answer? ਸ਼ਾਇਦ ਥੋੜ੍ਹੇ ਪੇਰੈਂਟਸ ਹੋਣਗੇ। ਬੱਚੇ ਡਿਸਕਰੇਜ ਹੋ ਜਾਂਦੇ ਹੈ, ਇਸ ਕਰਕੇ ਉਹ ਸਿੱਖਣਾ ਨਹੀਂ ਚਾਹੁੰਦੇ। Same with the Gurdwara, same with the Gurdwara classes, something happen, ਜਿਹੜੇ 13 ਸਾਲ ਤੋਂ ਉੱਪਰ ਹੁੰਦੇ ਹੈ। ਚੌਥਾ ਜਿਹੜਾ ਗਰੁੱਪ ਹੈ, 15 ਤੋਂ 25 ਸਾਲ ਦੇ ਬੱਚੇ, ਜਿਹੜੇ ਅੱਜ ਮਾਪਿਓ ਵਾਸਤੇ ਚੈਲੰਜ ਨੇ, ਮਾਪਿਓ ਵਾਸਤੇ ਇੱਕ ਸਿਰਦਰਦੀ ਵੀ ਕਹਿ ਸਕਦੇ ਹਾਂ। ਅਸੀਂ ਅਕਸਰ ਮਾਪਿਓ ਕਹਿੰਦੇ ਹਾਂ, ਬੱਚੇ ਸਾਡੀ ਸੁਣਦੇ ਨਹੀਂ, ਬੱਚੇ ਸਾਡੇ ਆਖੇ ਨਹੀਂ ਲੱਗਦੇ, ਬੱਚੇ ਸਾਡੇ ਹੱਥੋਂ ਨਿਕਲ ਗਏ, ਕਿੰਨੀਆਂ ਗੱਲਾਂ ਕਰਦੇ ਹਾਂ।
But we never think ਉਹਦਾ ਰੀਜ਼ਨ ਕੀ ਹੈ, ਵੇਅਰ ਦਾ ਰੋਂਗ। ਤੁਹਾਡਾ ਬੱਚਾ ਡਾਕਟਰ ਬਣ ਸਕਦਾ ਹੈ, ਤੁਹਾਡਾ ਬੱਚਾ ਇੰਜੀਨੀਅਰ ਬਣ ਰਿਹਾ ਹੈ, ਤੁਹਾਡੀ ਬੇਟੀ ਲਾਇਰ ਹੈ, ਵਕੀਲ ਹੈ, ਜਿਹੜੇ 18 ਸਾਲ ਲਾ ਕੇ ਉਹ ਐਜੂਕੇਸ਼ਨ ਲੈਂਦੇ ਨੇ। ਹੁਣ ਤੁਸੀਂ ਬੱਚੇ ਨੂੰ ਬੁੱਧੂ ਨਹੀਂ ਕਹਿ ਸਕਦੇ ਕਿ ਉਹਨੂੰ ਸਮਝ ਨਹੀਂ ਹੈ। We won't say that one. ਜਿਹੜੀਆਂ ਕਿਤਾਬਾਂ ਉਹ ਪੜ੍ਹਦੇ ਨੇ ਮੋਟੀਆਂ ਮੋਟੀਆਂ, ਮੇਰੇ ਵਰਗੇ ਨੂੰ ਵੇਖ ਕੇ ਵੀ ਨਾ ਗਸ਼ ਆ ਜਾਂਦਾ ਹੈ। ਤੇ ਉਹਨਾਂ ਨੇ ਪੜ੍ਹ ਕੇ ਏ ਕਲਾਸ ਡਿਗਰੀ ਲਈ ਹੈ। It means they are intelligent. Second problem, 15 ਤੋਂ 25 ਸਾਲ ਦੇ ਬੱਚੇ ਅੱਜ ਆਲ ਓਵਰ ਦਾ ਵਰਲਡ 80% ਗੁਰਦੁਆਰੇ ਨਹੀਂ ਆ ਰਹੇ। ਉਹਨਾਂ ਨੂੰ ਕਿਵੇਂ ਕੈਪਚਰ ਕਰੀਏ, ਉਹਨਾਂ ਨੂੰ ਕਿਵੇਂ ਸਮਝਾਈਏ, ਕਿਵੇਂ ਗੁਰਬਾਣੀ ਦੇ ਨਾਲ ਜੋੜੀਏ? These all are in a different age. How we can capture those kids about the Gurbani? ਤਾਂ ਉਹਦੇ ਵਾਸਤੇ ਅਸੀਂ ਉਪਰਾਲਾ ਕਰ ਰਹੇ ਹਾਂ ਸਾਰਿਆਂ ਦੇ ਸਹਿਯੋਗ ਦੇ ਨਾਲ। ਤੁਹਾਨੂੰ ਸਾਰਿਆਂ ਨੂੰ, ਮਾਪਿਆਂ ਨੂੰ, ਕਿਸੇ ਵੀ ਉਮਰ ਦੇ ਹੋ, ਆਓ ਅਸੀਂ ਸਿਰ ਜੋੜ ਕੇ ਬੈਠੀਏ, ਆਪ ਸਮਝੀਏ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ। ਤਾਂ ਡੇਟ, ਤਾਰੀਖ, ਪਲੇਸ ਆਪ ਜੀ ਨੂੰ ਅਗਲੇ ਸੈਸ਼ਨ ਦੇ ਵਿੱਚ ਜੋ ਹੈ ਆਪ ਜੀ ਨਾਲ ਸਾਂਝਾ ਕਰ ਦਿਆਂਗੇ। ਮੇਰਾ ਫੋਨ ਨੰਬਰ ਹੈ, ਨੋਟ ਕਰ ਸਕਦੇ ਹੋ, ਵੀਰ ਜੀ ਕੋਲੋਂ ਲੈ ਸਕਦੇ ਹੋ। ਐਨੀ ਕੁਐਸਚਨ you have, ਉਹਨਾਂ ਦੇ ਚੈਨਲ ਤੇ ਭੇਜ ਸਕਦੇ ਹੋ, ਦਾਸ ਨੂੰ ਡਾਇਰੈਕਟ ਭੇਜ ਸਕਦੇ ਹੋ। Any question you have, you can ask me or give me a call. ਮੇਰਾ ਫੋਨ ਨੰਬਰ ਹੈ, USA ਦਾ ਨੰਬਰ ਹੈ WhatsApp ਦਾ, +1 ਕਰਕੇ 678-654-2101। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਸੰਗਤ ਦੇ ਜਿਹੜਾ ਅਪਡੇਟ ਹੈਗੀ ਆ, ਮੈਂ ਆਪਣੇ ਸਾਰੇ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਅਸੀਂ ਅਪਡੇਟ ਕਰਾਂਗੇ। ਅਸੀਂ ਇੱਕ ਮਈ ਦੇ ਵਿੱਚ ਸਾਰਿਆਂ ਨਾਲ ਸਹਿਯੋਗ ਨਾਲ ਇੱਕ ਆਪਾਂ ਵੱਡਾ ਕੈਂਪ ਲਾ ਰਹੇ ਹਾਂ ਵੀ ਕਿੱਦਾਂ ਆਪਾਂ ਗੁਰਬਾਣੀ ਨਾਲ ਜੁੜੀਏ, ਠੀਕ ਆ, ਕਿ ਆਪਾਂ ਗੁਰਬਾਣੀ ਨਾਲ ਜੁੜਾਂਗੇ, ਆਪਣਾ ਜੀਵਨ ਸੌਖਾ ਤੇ ਸਫਲ ਹੋਏਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਚਰਨ ਸਿੰਘ ਜੀ ਦਾ, ਜਿਨ੍ਹਾਂ ਸਾਨੂੰ ਬਹੁਤ ਬਹੁਤ ਟਾਈਮ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰ ਆ। ਤੇ ਅਸੀਂ ਤਾਂ ਕਿਉਂਕਿ ਇਹਨਾਂ ਦੇ ਬੱਚੇ ਆ, ਅਸੀਂ ਇਹਨਾਂ ਨਾਲ ਹੀ ਹੁੰਦੇ ਆ ਹਮੇਸ਼ਾ, ਤੇ ਪਰ ਇਸ ਸੁਨੇਹਾ ਸੰਗਤ ਵਾਸਤੇ ਅਸੀਂ ਇੱਕ ਵੀਡੀਓ ਦੇ ਰੂਪ ਵਿੱਚ ਆਪਾਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ Surjit Bajakhana YouTube channel ਤੇ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।